ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਹਉ ਆਇਆ ਦੂਰੋਂ ਚੱਲ ਕੈ। ਮੈਂ ਤਕੀ ਤਉ ਸਰਣਾਏ ਜੀਉ। ਮੈਂ ਆਸਾ ਰਖੀ ਚਿਤ ਮੈਂ, ਮੇਰਾ ਸਭ ਦੁਖ ਗਵਾਏ ਜੀਉ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਗਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਹਲਤੁ ਪਲਤੁ ਦੁਇ ਲੇਹੁ ਸਵਾਰਿ, ਰਾਮ ਨਾਮ ਅੰਤਰ ਉਰ ਧਾਰ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਐ ਇਨਸਾਨ, ਐ ਪ੍ਰਾਣੀ, ਹਲਤ ਸੰਸਕ੍ਰਿਤ ਦਾ ਸ਼ਬਦ ਹੈ, ਪਲਤ ਵੀ ਸੰਸਕ੍ਰਿਤ ਦਾ ਸ਼ਬਦ ਹੈ। ਆਪਣੇ ਹਲਤ ਨੂੰ ਵੀ ਸਵਾਰ ਲੈ, ਆਪਣੇ ਪਲਤ ਨੂੰ ਵੀ ਸਵਾਰ ਲੈ, ਆਪਣੇ ਲੋਕ ਨੂੰ ਵੀ ਸਵਾਰ ਲੈ ਅਤੇ ਆਪਣੇ ਪਰਲੋਕ ਨੂੰ ਵੀ ਸਵਾਰ ਲੈ। ਕਿਵੇਂ ਸਵਾਰੇ ਜਾ ਸਕਦੇ ਨੇ ਲੋਕ ਅਤੇ ਪਰਲੋਕ? ਰਾਮ ਨਾਮ ਅੰਤਰ ਉਰ ਧਾਰ।
ਸਤਿਗੁਰੂ ਕਹਿੰਦੇ ਨੇ, ਅਲੋਕ ਸਵਾਰਿਆ ਜਾ ਸਕਦਾ ਹੈ, ਪਰਲੋਕ ਸਵਾਰਿਆ ਜਾ ਸਕਦਾ ਹੈ, ਪਰ ਜਦੋਂ ਤੇਰੇ ਅੰਤਰ ਆਤਮੇ ਤੱਕ RAM ਨਾਮ ਲਵੇਗਾ, ਕੱਲਾ ਜ਼ਬਾਨ ਤੇ ਨਹੀਂ, ਹੁਣ ਤੇਰੀ ਅੰਤਰ ਆਤਮਾ ਤੱਕ, ਜਿਹਨੂੰ ਕਹਿੰਦੇ ਹੈ ਨਿਰੰਤਰ ਜਾਪ ਕਰਨਾ। ਬਾਹਰ ਦੁਨੀਆ ਦੇ ਵਿੱਚ ਇਨਸਾਨ ਜੋ ਮਰਜ਼ੀ ਆਪਣੀ ਕਿਰਤਕਾਰ ਕਰਦਾ ਹੈ, ਹੁਣ ਨਿਰੰਤਰ ਜਾਪ ਹੁੰਦਾ ਹੈ ਰੱਬ ਦੇ ਭੈ ਦੇ ਵਿੱਚ ਚੱਲਣਾ। ਫਿਰ ਖਾਂਦਿਆਂ ਪੀਂਦਿਆਂ ਸੁੱਤਿਆਂ ਵੀ ਇਹਦਾ ਜਾਪ ਚੱਲਦਾ ਹੈ, ਕਿਉਂਕਿ ਰੱਬ ਦੇ ਭੈ ਦੇ ਵਿੱਚ ਇਹਦਾ ਉੱਠਣਾ, ਬਹਿਣਾ, ਖਲੋਣਾ, ਸੌਣਾ ਫਿਰ ਰੱਬ ਦੇ ਭੈ ਦੇ ਵਿੱਚ ਚੱਲਦਾ, ਉਹਨੂੰ ਨਿਰੰਤਰ ਜਾਪ ਕਹਿੰਦੇ ਨੇ। ਜੇ ਰੱਬ ਦੇ ਭੈ ਦੇ ਵਿੱਚ ਹੈ, ਇਹਨੇ ਲੋਕ ਸਵਾਰ ਲਏ। ਰੱਬ ਦਾ ਸਿਮਰਨ ਕਰਦਾ ਹੈ, ਚੰਗੇ ਕਰਮ ਕਾਰ ਕਰਦਾ, ਇਹਨੇ ਆਪਣਾ ਪਰਲੋਕ ਵੀ ਸਵਾਰ ਲਿਆ। ਲੋਕ ਪਰਲੋਕ ਸਤਿਗੁਰੂ ਕਹਿੰਦੇ ਐਦਾਂ ਸਵਾਰੇ ਜਾਂਦੇ ਨੇ ਜਿਵੇਂ ਰੱਬ ਦਾ ਨਾਂ ਜਦੋਂ ਹਿਰਦੇ ਦੇ ਵਿੱਚ ਟਿਕਾਉਂਦੇ ਆ। ਪੂਰੇ ਗੁਰ ਕੀ ਪੂਰੀ ਦੀਖਿਆ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਤੇਰੇ ਲਈ ਮੁਕੰਮਲ ਸਿੱਖਿਆ ਇਹੀ ਹੈ ਕਿ ਜਿਹਦੇ ਅੰਦਰ ਨਾਮ ਟਿਕ ਜਾਂਦਾ ਹੈ, ਨਿਰੰਤਰ ਜਾਪ ਕਰਨਾ, ਰੱਬ ਦੇ ਭੈ ਦੇ ਵਿੱਚ ਚੱਲਣਾ, ਉਹ ਲੋਕ ਨੂੰ ਵੀ ਸਵਾਰ ਲੈਂਦਾ, ਪਰਲੋਕ ਨੂੰ, ਹਲਤ ਪਲਤ ਨੂੰ ਸਵਾਰ ਲੈਂਦਾ। ਜਿਸ ਮਨ ਵਸੈ ਤਿਸ ਸਾਚ ਪਰੀਖਿਆ। ਜਦੋਂ ਰੱਬ ਦਾ ਨਾਮ ਮਨ ਦੇ ਵਿੱਚ ਵਸਦਾ, ਤਾਂ ਫਿਰ ਇਹ ਇਨਸਾਨ ਦੇ ਮਨ ਦੇ ਵਿੱਚ ਸਮਝ ਆਉਂਦੀ ਹੈ ਕਿ ਪਰਖਣ ਵਾਲਾ ਵੀ ਉਹੀ ਹੈ ਅਤੇ ਪਰਖ ਵੀ ਉਸੇ ਦੀ ਹੋ ਰਹੀ ਹੈ। ਦੁਨੀਆ ਦੇ ਵਿੱਚ ਜੋ ਕੁਝ ਹੁੰਦਾ ਹੈ, ਇਹ ਰੱਬ ਦੀ ਕਲਾ ਵਰਤਦੀ ਹੈ, ਇਨਸਾਨ ਦਾ ਆਪਣੇ ਹੱਥ ਵਸ ਕੁਝ ਵੀ ਨਹੀਂ ਹੈ। ਇਨਸਾਨ ਦੇ ਕੀ 84 ਲੱਖ ਵਸ ਦੇ, ਆਪਣੇ ਹੱਥ ਦੇ ਵਿੱਚ ਕੁਝ ਨਹੀਂ ਹੈ। ਜੇ ਆਪਣੇ ਹੱਥ ਵਸ ਦੇ ਵਿੱਚ ਕੁਝ ਵੀ ਨਹੀਂ ਹੈ, ਤਾਂ ਸਤਿਗੁਰੂ ਕਹਿੰਦੇ ਨੇ ਭਾਈ ਫਿਰ ਰੱਬ ਦਾ ਜਾਪ ਕਰੀਏ। ਮਨ ਤਨ ਨਾਮ ਜਪੋ ਲਿਵ ਲਾਏ, ਮਨ ਤੇ ਸਰੀਰ ਦੇ ਰਾਹੀਂ ਲਿਵ ਜੋੜ ਕੇ ਸਰੀਰ ਹਾਜ਼ਰੀ ਭਰੇਗਾ ਅਤੇ ਮਨ ਜੁੜੇਗਾ। ਮਨ ਤਨ ਨਾਮ ਜਪੋ, ਤਨ ਨੂੰ ਵੀ ਹਾਜ਼ਰੀ ਲਵਾ ਅਤੇ ਮਨ ਦੀ ਵੀ ਲਵਾ। ਕਈ ਵਾਰ ਤਨ ਹਾਜ਼ਰ ਹੁੰਦਾ, ਮਨ ਹਾਜ਼ਰ ਨਹੀਂ ਹੁੰਦਾ। ਮਨ ਪਹੁੰਚ ਜਾਂਦਾ, ਕਈ ਵਾਰ ਤਨ ਨਹੀਂ ਪਹੁੰਚਦਾ।
ਸਤਿਗੁਰੂ ਕਹਿੰਦੇ ਨੇ, ਜਦ ਤੂੰ ਨਿਹਾਲ ਹੋਣਾ, ਤਨ ਮਨ ਹੋਏ ਨਿਹਾਲ। ਤੇਰਾ ਤਨ ਵੀ ਨਿਹਾਲ ਹੋਣਾ ਤੇ ਤੇਰਾ ਮਨ ਵੀ ਨਿਹਾਲ ਹੋਣਾ, ਕਿਉਂਕਿ ਤੂੰ ਲੋਕ ਨੂੰ ਵੀ ਸਵਾਰਨਾ ਅਤੇ ਪਰਲੋਕ ਨੂੰ ਵੀ ਸਵਾਰਨਾ। ਅੱਜ ਸਵਾਰ ਲੈ, ਭਾਵੇਂ ਕੱਲ੍ਹ ਸਵਾਰ ਲੈ, ਸਵਾਰਨੇ ਪੈਣਗੇ। ਨਹੀਂ ਸਵਾਰੇਗਾ ਤਾਂ ਫਿਰ ਨਰਕ ਹੈ, ਘੋਰ ਨਰਕ ਹੈ। ਜੋ ਅਸੀਂ ਜ਼ਿੰਦਗੀ ਦੇ ਵਿੱਚ ਦੇਖਦੇ ਪਏ ਹਾਂ, ਰੱਬ ਤੋਂ ਦੂਰ ਹਾਂ ਤਾਂ ਨਰਕ ਐਸਾ ਪੈਂਦਾ, ਨਾ ਰੋਗ ਜਾਂਦੇ ਨੇ, ਨਾ ਬਿਮਾਰੀ ਜਾਂਦੀ ਹੈ ਅਤੇ ਨਾ ਸਾਡੀਆਂ ਚਿੰਤਾਵਾਂ ਜਾਂਦੀਆਂ ਨੇ। ਇਹ ਰੱਬ ਤੋਂ ਟੁੱਟੀਆਂ ਹੋਇਆਂ ਦਾ ਸਤਿਗੁਰੂ ਜ਼ਿਕਰ ਕਰਦੇ ਨੇ ਕਿ ਰੱਬ ਦੇ ਨਾਲ ਟੁੱਟ ਗਏ ਆ, ਇੱਕ ਰੋਗ ਦਾ ਇਲਾਜ ਲੱਭਦਾ, ਦੂਜਾ ਖੜ੍ਹਾ ਹੋ ਜਾਂਦਾ ਹੈ। ਇੱਕ ਟੈਨਸ਼ਨ ਖਤਮ ਹੁੰਦੀ ਹੈ, ਦੂਜੀ ਖੜ੍ਹੀ ਹੋ ਜਾਂਦੀ ਹੈ। ਇਹ ਉਦੋਂ ਵਾਪਰਦਾ ਜਦੋਂ ਰੱਬ ਨੂੰ ਵਿਸਾਰਦੇ ਨੇ। ਸਤਿਗੁਰੂ ਕਹਿੰਦੇ ਨੇ, ਤੇਰਾ ਤਾਂ ਕਾਰਜ ਹੀ ਬਹੁਤ ਵੱਡਾ ਹੈ, ਤੂੰ ਤਾਂ ਅਵੇਸਲਾ ਇੱਦਾਂ ਹੋ ਗਿਆ, ਕਦੇ ਗਿਆ ਕੁਝ ਚੰਦ ਮਿੰਟਾਂ ਦੇ ਲਈ ਜਾਪ ਕੀਤਾ, ਚੰਦ ਮਿੰਟਾਂ ਦੇ ਲਈ ਨਿਤਨੇਮ ਕੀਤਾ, ਚੰਦ ਮਿੰਟਾਂ ਦੇ ਲਈ ਤੂੰ ਆਪਣੇ ਗੁਰੂਦੁਆਰੇ ਗਿਆ, ਉਹ ਤੋਂ ਬਾਅਦ ਰੱਬ ਨੂੰ ਭੁੱਲ ਜਾਂਦਾ। ਚੰਦ ਮਿੰਟਾਂ ਦੇ ਹੀ ਹੈ, ਤੇਰਾ ਕਾਰਜ ਤਾਂ ਬਹੁਤ ਵੱਡਾ। ਸਤਿਗੁਰੂ ਕਹਿੰਦੇ ਨੇ, ਲੋਕ ਨੂੰ ਸਵਾਰ, ਪਰਲੋਕ ਨੂੰ ਸਵਾਰ। ਤੇਰਾ ਇੱਕ ਕਾਰਜ ਨਹੀਂ ਹੈ, ਬਹੁਤ ਵੱਡਾ ਕਾਰਜ ਹੈ ਅਤੇ ਇਹ ਕਾਰਜ ਕਿਸੇ ਵਿਰਲੇ ਨੇ ਸਵਾਰੇ ਨੇ। ਸਤਿਗੁਰੂ ਸਾਨੂੰ ਸਲੀਕਾ ਦੱਸ ਰਹੇ ਨੇ। ਕੋਈ ਪਹਾੜ ਦੀ ਚੋਟੀ ਤੇ ਗਿਆ, ਕੋਈ ਗੁਫਾਵਾਂ ਦੇ ਵਿੱਚ ਬੈਠੇ ਆ, ਕੋਈ ਪਹਾੜਾਂ ਦੀਆਂ ਸਿੱਲਾਂ ਤੇ ਜਾ ਕੇ, ਅੱਤ ਦੀ ਠੰਡ ਪੈਂਦੀ ਹੈ ਪਰਬਤ ਤੇ, ਹਿਮਾਲਿਆ ਪਰਬਤ ਤੇ, ਉੱਥੇ ਰਿਸ਼ੀ ਮੁਨੀ ਜਾ ਕੇ ਸਿੱਲਾਂ ਤੇ ਬੈਠੇ ਬਰਫ਼ ਤੇ, ਤਪੱਸਿਆ ਕੀਤੀ, ਬੰਦਗੀ ਕੀਤੀ ਉਹਨਾਂ ਨੇ। ਪਰ ਉਹ ਸਤਿਗੁਰੂ ਕਹਿੰਦੇ ਨੇ, ਤੈਨੂੰ ਘਰ ਬੈਠੇ ਨੂੰ ਮਨੋਰਥ, ਘਰ ਬੈਠੇ ਨੂੰ ਤੈਨੂੰ ਸਲੀਕਾ ਦੱਸਦੇ ਪਏ ਨੇ। ਰੱਬ ਨੂੰ ਅਰਾਧਿਆ, ਰੱਬ ਨੂੰ ਧਿਆਇਆ ਬੜਿਆਂ ਨੇ ਹੈ, ਪਰ ਸਤਿਗੁਰਾਂ ਨੇ ਸਾਡੇ ਲਈ ਸੌਖਾ ਤਰੀਕਾ ਦੱਸਿਆ ਕਿ ਜਦੋਂ ਤੱਕ ਤੇਰਾ ਮਨ ਤਨ ਨਾਮ ਜਪੋ ਲਿਵ ਲਾਏ, ਮਨ ਅਤੇ ਤਨ ਹਾਜ਼ਰ ਨਹੀਂ ਹੈ, ਤਾਂ ਉਦੋਂ ਤੱਕ ਗੱਲ ਨਹੀਂ ਬਣਦੀ। ਗੱਲ ਬਣਾ, ਤੇਰਾ ਤਨ ਤਾਂ ਆ ਜਾਂਦਾ, ਮਨ ਨਹੀਂ ਆਉਂਦਾ। ਦੋਵਾਂ ਨੂੰ ਇਕੱਠੇ ਲੈ ਕੇ ਆ, ਦੁੱਖ ਦਰਦ। ਜਾਂ ਤੂੰ ਜਦੋਂ ਤੇਰਾ ਸਵਾਲ ਹੋ ਸਕਦਾ, ਸਤਿਗੁਰੂ ਮੈਂ ਆ ਗਿਆ, ਮਨ ਵੀ ਆ ਗਿਆ, ਜਦ ਮੈਂ ਆ ਗਿਆ। ਕਿਤਨੀ ਮਿਲਣਾ ਕੀ ਹੈ, ਜੇ ਹੋ ਸਕਦਾ ਸਵਾਲ ਹੋਵੇ ਤਾਂ। ਸਤਿਗੁਰੂ ਕਹਿੰਦੇ ਨੇ, ਦੁੱਖ ਦਰਦ ਮਨ ਤੇ ਭਉ ਜਾਏ। ਦੁੱਖ ਜਿਹੜਾ ਹੈ, ਸਾਨੂੰ ਰੋਗ ਲੱਗ ਜਾਂਦਾ, ਉਹਦਾ ਇਲਾਜ ਨਹੀਂ ਲੱਭਦਾ, ਉਹਨੂੰ ਦੁੱਖ ਕਹਿੰਦੇ ਨੇ। ਇੱਕ ਹੁੰਦਾ ਦੁੱਖ, ਦੂਜਾ ਹੁੰਦਾ ਦੁੱਖ।
ਅਤੇ ਦਰਦ ਇਦਾਂ ਦਾ ਹੁੰਦਾ ਜਿਹੜਾ ਪੀੜਾ ਹੋ ਰਹੀ ਹੈ, ਲੱਖਾਂ ਯਤਨ ਕਰ ਲਏ ਨੇ, ਉਹ ਪੀੜਾ ਨਹੀਂ ਦੂਰ ਹੋ ਰਹੀ, ਕਿਉਂਕਿ ਬਿਮਾਰੀ ਦਾ, ਰੋਗ ਦਾ ਪਤਾ ਨਹੀਂ ਕੀ ਹੈ। ਅਤੇ ਉਹ ਤੋਂ ਵੀ ਵੱਡਾ ਜਿਹੜਾ ਸਤਿਗੁਰੂ ਕਹਿੰਦੇ ਨੇ ਮਨ ਤੇ ਭਉ, ਸਾਡੇ ਮਨ ਤੇ ਸਾਡਾ ਭੈ ਬਣਿਆ, ਇੱਕ ਡਰ ਬਣਿਆ। ਦੋ ਜਹਾਨਾਂ ਦੇ ਵਾਲੀ ਹੋਣ, ਇਹਨਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਆ ਕੇ ਵੀ ਇਨਸਾਨ ਦੇ ਡਰ ਹੈ। ਤਾਂ ਫਿਰ ਵੀ ਸਤਿਗੁਰੂ ਕਹਿੰਦੇ ਨੇ ਤੇਰਾ ਦੁੱਖ ਜਾਵੇਗਾ, ਤੇਰਾ ਦਰਦ ਜਾਵੇਗਾ ਅਤੇ ਤੇਰੇ ਮਨ ਤੋਂ ਭਉ ਵੀ ਜਾਵੇਗਾ। ਸੱਚ ਵਪਾਰ ਕਰੋ ਵਣਜਾਰਾ, ਸੱਚ ਵਪਾਰ ਕਰੋ ਵਪਾਰ। ਹੁਣ ਵਪਾਰੀ ਹੁੰਦਾ ਵਪਾਰ ਕਰਨ ਵਾਲਾ। ਸਤਿਗੁਰੂ ਕਹਿੰਦੇ ਨੇ ਤੂੰ ਜਿਵੇਂ ਵਪਾਰੀ ਵਪਾਰ ਕਰਦਾ ਨਾ, ਇੱਦਾਂ ਵਪਾਰ ਕਰ। ਅੱਜ ਤਾਂ ਹੱਟ 'ਤੇ ਬੈਠੇ ਨੇ ਵਪਾਰੀ, ਪਹਿਲਾਂ ਘਰਾਂ ਘਰਾਂ ਦੇ ਵਿੱਚ ਜਾ ਕੇ ਵਪਾਰ ਕਰਦੇ ਹੁੰਦੇ, ਹਰ ਇੱਕ ਚੀਜ਼ ਘਰ ਦੇ ਵਿੱਚ ਵੇਚਦੇ ਸੀ, ਬੜੇ ਇਮਾਨਦਾਰੀ ਦੇ ਨਾਲ ਉਹਨਾਂ ਨੇ ਵਪਾਰ ਕਰਨਾ ਹੁੰਦਾ ਸੀ ਕਿ ਆ ਇਤਨੇ ਪੈਸੇ ਇਹਦੇ ਨੇ ਅਤੇ ਇਤਨੇ ਪੈਸੇ ਮੇਰੀ ਮਿਹਨਤ ਦੇ ਨੇ, ਲੈਣਾ ਲਓ ਅਤੇ ਨਹੀਂ ਲੈਣਾ ਤੁਹਾਡੀ ਮਰਜ਼ੀ ਹੈ, ਪਰ ਮਿਹਨਤ ਮੇਰੀ ਇਤਨੀ ਹੈ। ਪਹਿਲਾਂ ਦੇ ਜਿਹੜੇ ਵਪਾਰੀ ਸੀ ਨਾ, ਵਣਜ ਬਹੁਤ ਉਹਨਾਂ ਦਾ ਚੰਗਾ ਹੁੰਦਾ ਸੀ। ਤਾਂ ਹੀ ਜੇ ਵਣਜ ਚੰਗਾ ਸੀ ਨਾ, ਬਾਰ-ਬਾਰ ਗੁਰਬਾਣੀ ਦੇ ਅੰਦਰ ਵਪਾਰੀਆਂ ਦਾ ਜ਼ਿਕਰ ਕੀਤਾ ਗਿਆ ਹੈ ਕਿ ਵਪਾਰੀ ਬਣਨਾ ਤਾਂ ਇੱਦਾਂ ਦਾ। ਪਰ ਅੱਜ ਇਨਸਾਨ 100 ਤੋਂ ਲੱਖ ਤੇ, ਲੱਖ ਤੋਂ ਕਰੋੜਾਂ ਤੇ, ਕਰੋੜਾਂ ਤੋਂ ਅਰਬਾਂ ਖਰਬਾਂ ਤੇ ਗਿਆ। ਫਰਕ ਅਤੇ ਇਨਸਾਨ ਰੱਜਿਆ ਅੱਜ ਵੀ ਨਹੀਂ, ਕਿਸੇ ਗੱਲ ਦਾ ਕੋਈ ਫਰਕ ਨਹੀਂ ਹੈ। ਜਿਹਦੇ ਕੋਲ ਚਾਰ ਛਿੱਲੜ ਨੇ ਉਹਦੇ ਨਾਲ ਤਾਂ ਤੂੰ ਕਰੇ ਵਿਤਕਰਾ ਕਿਸੇ ਗੱਲ ਦਾ, ਜਿਹਦੇ ਕੋਲ ਹੈ ਨਹੀਂ ਉਹਦਾ ਕਿਉਂ ਖੂਨ ਲੋਚਦਾ ਪਿਆ। ਚੰਗੀ ਇਨਸਾਨ ਪੋਸਟ 'ਤੇ ਹੁੰਦਾ ਹੈ ਅਤੇ ਫਿਰ ਉੱਥੇ ਜਦੋਂ ਇਹ ਇੱਦਾਂ ਦਾ ਦਿਮਾਗ 'ਤੇ ਚੱਲਦਾ ਤਾਂ ਉਦੋਂ ਫਿਰ ਦਿਹਾੜੀਦਾਰ ਤੋਂ ਵੀ ਕਹਿ ਦਿੰਦਾ ਲੈ ਮੈਨੂੰ ਰਿਸ਼ਵਤ ਦੇ। ਇਹਨੂੰ ਕਹਿੰਦੇ ਨੇ ਖੂਨ ਚੂਸਣਾ। ਵਪਾਰ ਸਾਰਿਆਂ ਦਾ, ਸਾਡਾ ਸਾਰਿਆਂ ਦਾ, ਹਰ ਇੱਕ ਭਾਵੇਂ ਜਿਹੜੇ ਵੀ ਫੀਲਡ ਦੇ ਵਿੱਚ ਆ, ਸਾਡਾ ਵਪਾਰੀ ਹੈ। ਸਤਿਗੁਰੂ ਕਹਿੰਦੇ ਨੇ ਵਪਾਰੀ ਬਣ, ਅੱਜ ਦਾ ਵਪਾਰੀ ਨਹੀਂ ਕਲਯੁੱਗ ਦਾ, ਜਿਵੇਂ ਪਹਿਲਾਂ ਵਪਾਰ ਹੁੰਦਾ ਸੀ। ਉਹਨਾਂ ਨੇ ਦੱਸ ਦੇਣਾ ਭਾਈ ਆਹ ਚੀਜ਼ ਇਤਨੇ ਦੀ ਹੈ ਅਤੇ ਇਤਨੀ ਇਹਦੇ ਵਿੱਚ ਮੇਰੀ ਮਿਹਨਤ ਹੈ। ਕਿਉਂ ਮਿਹਨਤ ਹੈ? ਕਿਉਂਕਿ ਜੇ ਅੱਜ ਮੈਂ ਤੁਹਾਨੂੰ ਦੇਵਾਂਗਾ, ਚਾਰ ਛਿੱਲੜ ਮੈਨੂੰ ਵੱਧ ਮਿਲਣਗੇ, ਤਾਂ ਫਿਰ ਪਰਸੋਂ ਨੂੰ ਵੀ ਤਾਂ ਮੈਂ ਆਵਾਂਗਾ ਨਾ ਵਾਪਸ। ਬਾਕੀ ਜਿਹੜਾ ਮੈਂ ਪੈਦਲ ਤੁਰਿਆ ਫਿਰਦਾ, ਉਹਨਾਂ ਨੇ ਦੱਸ ਦੇਣਾ, ਪਰ ਅੱਜ ਦਾ ਪਤਾ ਨਹੀਂ ਕਿ ਤੁਹਾਨੂੰ ਦਿਖਾ ਕੇ ਸੋਨਾ ਬਾਅਦ ਦੇ ਵਿੱਚ ਬੇਸ਼ੱਕ ਉਹ ਸਵਾਹ ਹੀ ਬਣ ਜਾਏ, ਸੋਨਾ ਵੀ ਸਵਾਹ ਬਣ ਜਾਂਦਾ ਹੈ। ਅੱਜ ਦਾ ਕਲਯੁੱਗ ਹੈ, ਕਿਉਂਕਿ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਵਪਾਰ ਬਣਨਾ ਹੈ ਤਾਂ ਕਰ ਖੇਪ, ਕਹਿੰਦੇ ਨੇ ਸੌਦਾ, ਦਰਗਹਿ ਨਿਵੈ ਖੇਪ ਨਿਵਾਰੀ। ਜਦੋਂ ਤੂੰ ਵਪਾਰੀ ਬਣ ਗਿਆ, ਵਪਾਰੀ ਕਿਹਦਾ ਬਣਨਾ ਹੈ? ਖੇਪ ਦਾ। ਖੇਪ ਹੁੰਦਾ ਸੌਦਾ। ਸੌਦਾ ਕਿਹੜਾ ਇਕੱਠਾ ਕਰਨਾ ਹੈ? ਸੱਚ ਦਾ। ਹੁਣ ਜੇ ਅਸੀਂ ਇੱਥੇ ਵਪਾਰੀ ਬਣਾਂਗੇ, ਵਣਜਾਰੇ ਬਣਾਂਗੇ, ਵਣਜ ਕਰਾਂਗੇ, ਤਾਂ ਅਸੀਂ ਆਪਣੇ ਦੁੱਖ ਦਰਦ ਤਾਂ ਦੱਸਾਂਗੇ, ਸਾਡਾ ਵੀ ਦੁੱਖ ਦਰਦ ਹੈ, ਸਾਡਾ ਵੀ ਦੁੱਖ ਦਰਦ ਹੈ, ਸਾਡਾ ਵੀ ਕੰਮ ਨਹੀਂ ਸਿਰੇ ਚੜ੍ਹਦਾ, ਅਸੀਂ ਇੱਦਾਂ ਅਧੂਰੇ ਹਾਂ, ਸਾਨੂੰ ਪੂਰੇ ਕਰੋ, ਪਰਿਵਾਰ ਦੇ ਵਿੱਚ ਅਣਗਹਿਲੀਆਂ ਬੜੀਆਂ ਨੇ, ਪਰਿਵਾਰ ਸਾਡਾ ਜੁੜਿਆ ਨਹੀਂ ਹੈ, ਪਰਿਵਾਰ ਦੇ ਵਿੱਚ ਇਤਫਾਕ, ਲੱਖਾਂ ਹੀ ਸਾਡੀਆਂ ਮੰਗਾਂ ਨੇ। ਸਤਿਗੁਰੂ ਕਹਿੰਦੇ ਵਿੱਚ ਵਣਜ, ਜਿਵੇਂ ਪਹਿਲਾਂ ਵਣਜਾਰੇ ਸੀ, ਦੱਸਦੇ ਸਤਿਗੁਰੂ, ਸਤਿਗੁਰਾਂ ਨੇ ਤਾਂ ਦੱਸਣੀ ਹੈ ਕਿ ਨਾਮ ਜਪ, ਪਰ ਤੂੰ ਇੱਕ ਵਣਜਾਰੇ ਦੇ ਵਾਂਗ ਸਤਿਗੁਰੂ ਇਤਨਾ ਕੁ ਨਾਮ ਜਪਿਆ ਗਿਆ ਅਤੇ ਇਤਨਾ ਕੁ ਜਿਹੜਾ ਮੇਰੇ ਕਾਰਜ ਸਫਲ ਕਰੋ। ਕਾਰਜ ਬੜਾ ਹੈ ਸਤਿਗੁਰੂ, ਮੈਂ ਤਾਂ ਬਹੁਤਾ ਨਹੀਂ ਕਰ ਸਕਿਆ, ਘੱਟ ਕਰ ਸਕਿਆ, ਬਹੁਤਾ ਜਪ ਨਹੀਂ ਕਰ ਸਕੇ ਆ, ਬਹੁਤੀ ਇਮਾਨਦਾਰੀ ਨਹੀਂ ਰੱਖ ਸਕੇ ਆ ਅਤੇ ਬਹੁਤੀ ਨਿਮਰਤਾ ਨਹੀਂ ਰੱਖ ਸਕੇ ਆ। ਜਦੋਂ ਇਹਦਾ ਤਰਲਾ ਬਣਦਾ ਨਾ ਗੁਰੂ ਦੇ ਕੋਲ ਆ ਕੇ, ਸੰਗਤ ਜੀ, ਸਤਿਗੁਰਾਂ ਨੇ ਹੋਰ ਵਾਰੇ ਨਿਆਰੇ ਕਰਨੇ। ਦਰਗਹਿ ਨਿਵੈ ਖੇਪ ਹਮਾਰੀ। ਇਹ ਖੇਪ ਕੀਤਾ ਹੋਇਆ, ਸੱਚਾ ਸੌਦਾ ਕੀਤਾ ਹੋਇਆ ਸਾਡਾ ਕਿੱਥੇ ਨਿਭਦਾ? ਰੱਬ ਦੇ ਦਰ ਤੇ ਨਿਭਦਾ। ਦਰਗਹਿ ਨਿਵੈ ਖੇਪ ਤੁਮਾਰੀ। ਅੱਗੇ ਸਤਿਗੁਰੂ ਕਹਿੰਦੇ ਨੇ, ਏਕਾ ਟੇਕ ਰੱਖੋ ਮਨ ਲਾਏ। ਜਦੋਂ ਵੀ ਇਨਸਾਨ ਨੇ ਵਣਜ ਕਰਨਾ ਹੈ ਨਾ, ਏਕਾ ਟੇਕ ਰੱਖੋ ਮਨ ਮਾਹਿ, ਜਦੋਂ ਵੀ ਵਣਜ ਵਪਾਰ ਕਰਨਾ ਹੈ, ਸਤਿਗੁਰੂ ਕਹਿੰਦੇ ਨੇ ਸੱਚਾ ਸੌਦਾ ਕਰਨਾ ਹੈ, ਤਾਂ ਟੇਕ ਰੱਬ ਦੀ ਰੱਖ ਕੇ, ਮਨ ਦੇ ਵਿੱਚ ਰੱਬ ਦਾ ਭੈ ਰੱਖ ਕੇ ਇਨਸਾਨ ਨੇ ਖੇਪ ਕਰਨਾ ਹੈ, ਸੱਚਾ ਸੌਦਾ ਕਰਨਾ ਹੈ। ਨਾਨਕ ਬਹੁਰ ਨ ਆਵੈ ਜਾਹਿ। ਨਾ ਦੁਨੀਆ ਤੇ ਤੂੰ ਆਵੇਂਗਾ, ਨਾ ਤੈਨੂੰ ਜਨਮ ਦਾ ਦੁੱਖ, ਨਾ ਮੌਤ ਦਾ ਦੁੱਖ, ਅਤੇ ਜਿਹੜੀ ਤੈਨੂੰ ਦੁਨੀਆ ਦੇ ਵਿੱਚ ਅਨੇਕਾਂ ਤੈਨੂੰ ਦੁੱਖ ਲੱਗਦੇ ਨੇ, ਨਾ ਉਹ ਦੁੱਖ। ਜਦ ਜਨਮ ਮਰਨ ਹੀ ਖਤਮ ਹੋ ਗਿਆ, ਕਿਹੜਾ ਦੁੱਖ ਲੱਗਣਾ? ਸਭ ਤੋਂ ਵੱਡਾ ਤਾਂ ਜਨਮ ਮਰਨ ਦੇ ਹੀ ਹੈ। ਸਤਿਗੁਰੂ ਕਹਿੰਦੇ ਇਹ ਤੇਰਾ ਦੁੱਖ ਖਤਮ ਹੋ ਜਾਣਗੇ, ਮੁੜ ਜੰਮਣ ਮਰਨ ਦਾ ਗੇੜਾ ਨਹੀਂ ਹੋਵੇਗਾ, ਤੇਰਾ ਜਨਮ ਮਰਨ ਦੇ ਚੱਕਰ ਦੇ ਵਿੱਚ ਨਹੀਂ ਪਵੇਗਾ। ਤਾਂ ਜਦੋਂ ਤੂੰ ਵਣਜ ਕਰਨ ਲੱਗ ਪਿਆ, ਵਣਜਾਰਾ ਬਣ ਗਿਆ, ਉਹ ਵੀ ਸੱਚੇ ਸੌਦੇ ਦਾ। ਸੱਚਾ ਸੌਦਾ ਸੰਗਤ ਜੀ, ਇਹ ਇਨਸਾਨ ਨੂੰ ਬਾਹਰੋਂ ਨਹੀਂ ਖਰੀਦਣਾ ਪੈਂਦਾ, ਇਹਦੇ ਅੰਦਰ ਹੀ ਹੈ। ਵਣਜ ਹੁਣ ਕਰਨਾ ਹੈ, ਇਹਨੇ ਵਣਜਾਰਾ ਬਣਨਾ, ਇਹਨੂੰ ਘਰ ਘਰ ਜਾ ਕੇ ਥੋੜ੍ਹਾ ਸੱਚਾ ਸੌਦਾ ਵੇਚਣਾ ਕਿ ਮੈਂ ਸੱਚ ਲੈ ਰਿਹਾ ਵਾਂ, ਮੈਂ ਸੱਚ ਬੋਲਦਾ ਵਾਂ। ਆਪਣੀ ਜ਼ਿੰਦਗੀ ਨੂੰ ਸੱਚ ਬਣਾਉਣਾ। ਦੁਨੀਆ ਭਾਵੇਂ ਜਿਵੇਂ ਮਰਜ਼ੀ ਹੈ, ਇੱਥੇ ਵਣਜ ਵਪਾਰ ਚੱਲਦਾ ਹੈ, ਬੜੇ ਬੜੇ ਜਿਹੜੇ ਨੇ ਚੱਲਦੇ ਨੇ, ਦੁਕਾਨਾਂ ਚੱਲਦੀਆਂ ਨੇ। ਜਿਤਨਾ ਵੱਡੀ ਦੁਕਾਨ ਹੈ, ਜਿਤਨਾ ਵੱਡਾ ਭਾਵੇਂ ਸ਼ੋਰੂਮ ਹੈ, ਉਤਨਾ ਵੱਡਾ ਉੱਥੇ ਝੂਠ ਹੈ।
ਉਤਨਾ ਵੱਡਾ ਉੱਥੇ ਕੁਫਰ ਹੈ। ਤਾਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਬਣ ਜਾ ਭਾਵੇਂ ਛੋਟਾ, ਵੱਡਾ ਬਣੇਗਾ ਸੱਚੇ ਸੌਦੇ ਦੇ ਨਾਲ ਤੂੰ। ਇਹ ਦੁਨੀਆਦਾਰੀ ਦਾ ਸੌਦਾ ਨਹੀਂ ਹੈ, ਇਹ ਤਾਂ ਰੱਬ ਦੇ ਦਰ ਦਾ ਸੌਦਾ ਹੈ। ਜਿਤਨਾ ਤੇਰਾ ਲਾਗੇ ਆ, ਸੱਚ ਬੋਲਣ ਲੱਗ ਪਿਆ, ਸੱਚ ਦੇ ਰਾਹ ਤੇ ਚੱਲ ਪਿਆ, ਸੱਚ ਤੇਰਾ ਕੋਈ ਲਵੇ ਨਾ ਲਵੇ, ਜੇ ਤੇਰੇ ਕੋਲ ਸੱਚ ਹੈ, ਰੱਬ ਨੇ ਜ਼ਰੂਰ ਲੈ ਲੈਣਾ। ਕੋਈ ਸੱਚਿਆਂ ਨੂੰ ਹੀ ਖਰੀਦਿਆ ਰੱਬ ਨੇ। ਕਾਹਦੇ ਨਾਲ? ਸਿਮਰਨ ਦੇ ਨਾਲ। ਮਨ ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲੀਆ ਹੈ ਮੋਲ। ਸੱਚਾ ਸੌਦਾ ਸੋਨਿਆਂ ਦੇ ਨਾਲ ਥੋੜ੍ਹਾ ਰੱਬ ਮਿਲਿਆ। ਲੱਖਾਂ ਯਤਨ ਕੀਤੇ ਨੇ, ਕਿਸੇ ਨੇ ਮਾਇਆ, ਕਿਸੇ ਨੇ ਬੜੇ ਗਹਿਣੇ ਗੱਪੇ, ਬਹੁਤ ਕੁਝ ਕੀਤਾ ਹੈ ਰੱਬ ਨੂੰ ਪਾਉਣ ਦੇ ਲਈ, ਅੱਜ ਵੀ ਹੋ ਰਿਹਾ। ਇੱਦਾਂ ਰੱਬ ਨਹੀਂ, ਰੱਬ ਮਿਲਦਾ ਮਨ ਦੇ ਨਾਲ। ਕਬੀਰ ਜੀ ਕਹਿੰਦੇ ਨੇ, ਮਨ ਦੇ ਰਾਮ ਲੀਆ ਹੈ। ਲੱਖਾਂ ਯਤਨ ਕਰ ਲੇਗਾ, ਲੱਖਾਂ ਕਰੋੜਾਂ ਅਰਬਾਂ ਖਰਬਾਂ ਲੱਗੇ ਚੱਲਦੇ ਨੇ, ਭੰਡਾਰੇ ਲੱਗਦੇ ਨੇ, ਲੰਗਰ, ਪਰ ਬਦਕਿਸਮਤੀ ਇਨਸਾਨ ਦੀ, ਮਨ ਨਹੀਂ ਅਰਪਣ ਕਰਨਾ। ਰਾਮ ਕਹਿ ਲੈ, ਅੱਲਾ ਕਹਿ ਲੈ, ਖੁਦਾ ਕਹਿ ਲੈ, ਜਿਹੜੇ ਮਰਜ਼ੀ ਧਰਮ ਦੇ ਮੁਤਾਬਕ ਦਾਨ ਪੁੰਨ ਕਰ ਲੈ, ਜਦੋਂ ਤੱਕ ਤੇਰਾ ਮਨ ਨਹੀਂ ਜੁੜੇਗਾ, ਤੇਰਾ ਕੀਤਾ ਹੋਇਆ ਸਭ ਫਜ਼ੂਲ ਹੈ, ਕਿਉਂਕਿ ਤੇਰਾ ਉਹਦੇ ਵਿੱਚ ਬਹੁਤ ਵੱਡਾ ਆਪਣਾ ਸਵਾਰਥ ਹੁੰਦਾ ਹੈ। ਜਦੋਂ ਮਨ ਜੁੜਦਾ ਹੈ ਨਾ, ਫਿਰ ਰੱਬ ਦੇ ਨਾਂ ਦਾ ਲੰਗਰ ਚੱਲਦਾ, ਸਾਡਾ ਥੋੜ੍ਹਾ ਚੱਲਦਾ। ਜੋ ਕੁਝ ਬਖਸ਼ਿਆ, ਜੇ ਰੱਬ ਨੇ ਦਿੱਤਾ ਤਾਂ ਚੱਲਦਾ, ਜਿਨ੍ਹਾਂ ਦੇ ਕੋਲ ਹੈ ਨਹੀਂ, ਉਹ ਕਿਵੇਂ ਕਰਦੇ ਨੇ? ਜੇ ਰੱਬ ਨੇ ਦਿੱਤਾ ਹੈ ਕਿਸੇ ਨੂੰ, ਤਾਂ ਸ਼ੁਕਰਾਨਾ ਕਰ, ਰੱਬ ਜੀ ਸਾਨੂੰ ਮੰਗਤੇ ਨਹੀਂ ਬਣਾਇਆ, ਸਾਨੂੰ ਦਾਤੇ ਬਣਾਇਆ। ਜਦੋਂ ਇੱਦਾਂ ਦੀ ਬਿਰਤੀ ਬਣਦੀ, ਇਹਨੂੰ ਸੱਚਾ ਸੌਦਾ ਕਹਿੰਦੇ ਨੇ। ਸੱਚਾ ਸੌਦਾ ਕਰਦਾ ਪਿਆ, ਇਹ ਤੇਰੇ ਰੱਬ ਦੇ ਦਰ ਤੇ ਇਹਦਾ ਜ਼ਰੂਰ ਵਣਜ ਹੋਵੇਗਾ। ਫਿਰ ਸਿੱਧੀ ਦਰਗਹਿ ਨਿਵੈ ਖੇਪ ਤੁਮਾਰੀ। ਸੱਚਾ ਸੌਦਾ ਉਹ ਰੱਬ ਦੇ ਦਰ ਤੇ ਨਿਭੇਗਾ, ਦੁਨੀਆ ਤੇ ਨਿਭੇ ਨਾ ਨਿਭੇ, ਇਹ ਤਾਂ ਗੱਲ ਹੈ। ਭਗਤਾ ਤੈ ਸਹਿ ਸਾਰੀਆ ਜੋੜ ਕਦੇ ਨਾ ਆਇਆ। ਭਗਤਾਂ ਦੇ ਨਾਲ ਸੰਸਾਰ ਵਾਲਿਆਂ ਦਾ ਜੋੜ ਨਹੀਂ ਬਣਦਾ, ਕਈ ਵਾਰ ਤਾਂ ਆਪਣੇ ਪਰਿਵਾਰ ਦੇ ਨਾਲ ਹੀ ਨਹੀਂ ਬਣਦਾ। ਹੁਣ ਕਬੀਰ ਜੀ ਦਾ ਆਪਣੀ ਮਾਂ ਦੇ ਨਾਲ ਨਹੀਂ ਬਣਦਾ, ਹਾਲਾਂਕਿ ਮਾਂ ਦਾ ਨਹੀਂ ਬਣਦਾ, ਆਪਣੇ ਪੁੱਤਰ ਦੇ ਨਾਲ। ਸਾਤ ਮੁੰਡੀਓ ਮੋਏ ਇਹ ਮੁੰਡਾ ਕਿਉਂ ਨਾ, ਕਹਿੰਦੇ ਮੇਰੇ ਸੱਤ ਪੁੱਤਰ ਸੀ, ਉਹ ਮਰ ਗਏ ਨੇ ਕਿਸੇ ਕਾਰਨ। ਮਾਤਾ ਨਿੰਮੋ ਜੀ ਦਾ ਜ਼ਿਕਰ ਕੀਤੀ ਹੈ, ਨੀਰੋ ਨਿੰਮਾ ਕਬੀਰ ਜੀ ਦੇ ਮਾਤਾ ਪਿਤਾ ਸੀ, ਜੋ ਗੰਗਾ ਦੀ ਪੌੜੀਆਂ ਤੋਂ ਲੈ ਕੇ ਆਏ ਸੀ, ਉਹਨਾਂ ਨੇ ਪਾਲਿਆ ਸੀ ਨਾ। ਤਾਂ ਉਹ ਕਹਿੰਦੀ ਹੈ ਮਾਂ, ਹੁਣ ਤਾਂ ਮਾਂ ਹੀ ਹੈ, ਜਦੋਂ ਘਰ ਦੇ ਵਿੱਚ ਉਹਨਾਂ ਰੱਖਿਆ, ਪਾਲਿਆ ਪਲੋਸਿਆ, ਕਹਿੰਦੇ ਸੱਤ ਪੁੱਤਰ ਜਿਹੜੇ ਮੇਰੇ ਮੁੰਡ ਗਏ ਨੇ, ਮਤਲਬ ਫੌਤ ਹੋ ਗਏ ਨੇ, ਇਹ ਕਿਉਂ ਨਹੀਂ ਹੁੰਦਾ ਚੰਦਰਾ? ਕਿਉਂ? ਕਿਉਂਕਿ ਕਬੀਰ ਜੀ ਅੱਤ ਦਾ ਸੱਚ ਬੋਲਦੇ ਨੇ। ਹੁਣ ਉਸ ਸਮੇਂ ਦੇ ਜਿਹੜੇ ਹੁਕਮਰਾਨ ਸੀ, ਉਹ ਤਾਂ ਕਹਿੰਦੇ ਹੋਣਗੇ ਮਾਂ-ਬਾਪ ਨੂੰ ਕਿ ਤੁਹਾਡਾ ਪੁੱਤਰ ਇੱਦਾਂ ਚੱਲਦਾ ਹੈ, ਤੁਹਾਡਾ ਪੁੱਤਰ ਇੱਦਾਂ ਚੱਲਦਾ ਹੈ, ਇਹ ਮੰਦਰ ਨਹੀਂ ਜਾ ਸਕਦਾ, ਮਸੀਤੇ ਨਹੀਂ ਜਾ ਸਕਦਾ, ਇਹ ਤੁਹਾਡਾ ਪੁੱਤਰ ਸਾਡੀ ਗੰਗਾ ਦੇ ਵਿੱਚ ਇਸ਼ਨਾਨ ਨਹੀਂ ਕਰ ਸਕਦਾ।
ਜੁਲਾਹੇ ਸੀ ਨਾ, ਨੀਵੀਂ ਜਾਤ ਹੈ। ਕਈ ਵਾਰ ਘਰ ਵਾਲਿਆਂ ਨੂੰ ਵੀ ਤਕਲੀਫ ਹੋ ਜਾਂਦੀ ਹੈ ਜਦੋਂ ਸੱਚਾ ਸੌਦਾ ਕਰਦੇ ਆ। ਮਾਂ ਵੀ ਕਹਿੰਦੀ ਹੈ ਕਿ ਇਹਨੂੰ ਵੀ ਮਰ ਜਾਣਾ ਚਾਹੀਦਾ, ਜੇ ਮੇਰੇ ਸੱਤ ਮਰ ਗਏ ਨੇ, ਇਹ ਵੀ ਮਰ ਜੇ। ਕਿਉਂਕਿ ਕਬੀਰ ਜੀ ਕਹਿੰਦੇ ਨੇ, ਜਬ ਲਗ, ਜਦੋਂ ਰੱਬ ਦਾ ਨਾਮ ਜਪਦੇ ਨੇ, ਬਾਹੋ ਬੇਈ ਤਬ ਲਗ ਵਿਸਰੈ ਨਾਮ ਸਨੇਹੀ। ਇਹਨਾਂ ਦਾ ਤਾਣਾ ਪੇਟੀ ਦਾ ਕੰਮ ਸੀ। ਜਦੋਂ ਕਹਿੰਦੇ ਮੈਂ ਧਾਗਾ ਪਾਉਣਾ ਨਾ ਸੂਈ ਦੇ ਵਿੱਚ, ਰੱਬ ਦਾ ਨਾਮ ਵਿਸਰਦਾ ਹੈ। ਮਾਂ ਨੂੰ ਕਹਿੰਦੇ ਨੇ, ਮਾਂ, ਜੇ ਮੈਨੂੰ ਤੁਸੀਂ ਸਮਾਂ ਦੇ ਦਿਆ ਕਰੋ ਨਾ, ਮੈਂ ਚੌਂਕੜਾ ਮਾਰ ਕੇ ਰੱਬ ਦਾ ਨਾਮ ਜਪਿਆ ਕਰਾਂ। ਮਾਂ ਕਹਿੰਦੀ, ਪੁੱਤਰ, ਆਪਾਂ ਇਹੀ ਕੰਮ ਕਰਦੇ ਹਾਂ, ਜੇ ਸਾਡੇ ਘਰ ਦੇ ਵਿੱਚ ਅਨਾਜ ਜਾਂਦਾ ਨਾ, ਕੰਮ ਕਰਕੇ ਜਾਂਦਾ, ਤਾਂ ਫਿਰ ਇੱਦਾਂ ਸਮਝ ਲਈਂ, ਅੱਜ ਜੇ ਤੂੰ ਨਹੀਂ ਕਰੇਗਾ ਤਾਂ ਫਿਰ ਤੈਨੂੰ ਭੁੱਖੇ ਨੂੰ ਸੌਣਾ ਪਵੇਗਾ, ਭੁੱਖੇ ਨੂੰ ਤੈਨੂੰ ਕੰਮ ਕਾਰ ਕਰਨਾ ਪਵੇਗਾ। ਜੇ ਇਹ ਕੰਮ ਕਰਦੇ ਆ ਤਾਂ ਸਾਡੇ ਘਰ ਜਾ ਰਿਹਾ। ਜੁਲਾਹੇ ਹਾਂ ਅਸੀਂ, ਅੱਤ ਦੇ ਗਰੀਬ, ਅੱਤ ਦੇ ਮੁਫਲਸ ਹਾਂ, ਗੁਰਬਤ ਦੇ ਵਿੱਚ ਅਸੀਂ ਜੀ ਰਹੇ ਹਾਂ। ਤਾਂ ਜੇ ਸਾਡੇ ਘਰ ਅਨਾਜ ਜਾਂਦਾ ਪੁੱਤਰਾ, ਇਹਦੇ ਨਾਲ ਹੀ ਜਾਂਦਾ। ਪਰ ਇੱਦਾਂ ਕਈ ਗੱਲਾਂ ਕਹੀਆਂ ਸੀ ਮਾਂ ਨੇ ਕਬੀਰ ਜੀਆਂ ਨੂੰ। ਪਰ ਮਾਂ ਨੇ ਵੀ, ਮੇਨ ਗੱਲ ਆਪਾਂ ਕਰ ਰਹੇ ਸੀ ਕਿ ਮਾਂ ਨੇ ਵੀ ਕਹਿ ਦਿੱਤਾ ਸੀ, ਇਹਨੂੰ ਮਰ ਜਾਣਾ ਚਾਹੀਦਾ। ਮਤਲਬ ਭਗਤਾਂ ਸੈ ਸਾਰੀਆਂ ਜੋੜ ਕਦੇ ਨਹੀਂ ਆਇਆ। ਬਾਕੀ ਤਾਂ ਹੋਰ ਜਿਹੜੇ ਨੇ ਵੱਖ ਨੇ, ਉਹ ਜਿਨ੍ਹਾਂ ਨੇ ਕਬੀਰ ਜੀ ਨੂੰ ਸੰਗਲ ਦੇ ਨਾਲ ਬੰਨ੍ਹ ਕੇ ਗੰਗਾ ਦੇ ਵਿੱਚ ਹੀ ਸੁੱਟਿਆ ਸੀ। ਮਤਲਬ ਉਹ ਨਫ਼ਰਤ ਹੋਰ ਤਰ੍ਹਾਂ ਦੀ ਹੈ। ਮਾਂ ਕਹਿੰਦੀ ਸਾਡਾ ਪੁੱਤਰ ਤਰੱਕੀਆਂ ਕਰੇ, ਮਾਂ ਦੀ ਮਮਤਾ ਸੀ ਕਿ ਸਾਡਾ ਪੁੱਤਰ ਹੁਣ ਇੱਕ ਟਿਕਾਣੇ ਤੇ ਬਹਿ ਜਾਂਦਾ ਹੈ। ਤਾਣਾ ਪੋਟੀ ਦਾ ਕੰਮ ਮੈਂ ਚਾਹੁੰਦੀ ਹਾਂ, ਪੂਰੀ ਇਸ ਬਨਾਰਸ ਦੇ ਵਿੱਚ, ਕਾਂਸ਼ੀ ਦੇ ਵਿੱਚ ਮੇਰੇ ਪੁੱਤਰ ਦਾ ਨਾਂ ਚੱਲੇ, ਕਬੀਰ ਕਬੀਰ ਹੋਵੇ, ਆਂਢ ਗੁਆਂਢ ਦੇ ਵਿੱਚ ਕਬੀਰ ਕਬੀਰ, ਐਦਾਂ ਦਾ ਕੱਪੜਾ ਬੁਣਦਾ ਮੇਰਾ ਪੁੱਤਰ। ਇਹ ਮਾਂ ਦੀ ਮਮਤਾ ਸੀ। ਇਹ ਤਾਂ ਬਹਿ ਜਾਂਦਾ, ਕਬੀਰ ਤਾਂ ਬਹਿ ਜਾਂਦਾ, ਕਦੇ ਸਮਸਾਨਾਂ ਦੇ ਮਸਾਣਾਂ ਦੇ ਵਿੱਚ ਜਾ ਕੇ ਬਹਿ ਜਾਂਦੇ ਸੀ। ਔਰ ਉਹ ਸੱਚ ਨੂੰ ਜੁੜਨਾ ਹੈ ਨਾ ਸੱਚ ਦੇ ਨਾਲ, ਤਾਂ ਸਤਿਗੁਰੂ ਕਹਿੰਦੇ ਨੇ ਬੋਲਣਾ ਵੀ ਸੱਚ ਜ਼ਰੂਰੀ ਹੈ। ਸੱਚ ਦੇ ਨਾਲ ਜੁੜਨਾ ਤਾਂ ਗੁਰਬਾਣੀ ਜਿਹੜੇ ਮਰਜ਼ੀ ਪੰਨੇ ਤੋਂ ਪੜ੍ਹ ਲਓ ਤੁਸੀਂ, 1430 ਅੰਗ ਨੇ, ਇਹ ਸੱਚ ਬਿਆਨ ਕਰਦੀ ਹੈ। ਹੁਣ ਸੱਚ ਬਿਆਨ ਜਿਹੜਾ ਹੈ, ਬਦਕਿਸਮਤੀ ਹੈ ਸਾਡੇ ਤੋਂ, ਅਸੀਂ ਸੁਣ ਵੀ ਲੈਂਦੇ ਹਾਂ। ਹੁਣ ਜੇ ਬਿਆਨ ਗੁਰਬਾਣੀ ਦੇ ਇਕੱਲੇ ਇਕੱਲੇ ਅਰਥ ਸੁਣੀਏ ਸਮੇਂ ਦੇ ਮੁਤਾਬਕ, ਤਾਂ ਸਾਨੂੰ ਸਤਿਗੁਰੂ ਕਹਿੰਦੇ ਨੇ ਜੇ ਸਮਾਂ ਚੱਲਦਾ ਨਾ ਤੇ ਛੋਡੇ ਅੰਨ ਕਰੇ ਪਖੰਡ, ਨਾ ਉਹ ਸੁਹਾਗਣ ਨਾ ਉਹ ਰੰਨ। ਸਮੇਂ ਦੇ ਮੁਤਾਬਕ ਇਹ ਸ਼ਬਦ ਤਾਂ ਬੜੇ ਸੋਹਣੇ ਨੇ। ਉਹਨਾਂ ਨੇ ਕਿਹਾ ਕਿ ਜਦੋਂ ਰੱਬ ਦੇ ਦਰ ਤੇ ਆਈਦਾ, ਅਸੀਂ ਆਪਣੇ ਰੱਬ ਨੂੰ ਰਜਾਉਣਾ ਹੈ ਤਾਂ ਪਹਿਲਾਂ ਜੇ ਆਪ ਰੱਜੇ ਹੋਵਾਂਗੇ, ਰੱਬ ਨੂੰ ਫਿਰ ਰਜਾਵਾਂਗੇ। ਕਬੀਰ ਜੀ ਨੇ ਮਾਲਾ ਸੁੱਟ ਦਿੱਤੀ, ਛੋਡੇ ਅੰਨ ਕਰੇ ਪਖੰਡ, ਨਾ ਉਹ ਸੁਹਾਗਣ ਨਾ ਉਹ ਰੰਡ। ਕਬੀਰ ਜੀ ਕਹਿੰਦੇ ਨੇ, ਭੂਖੇ ਭਗਤ ਨਾ ਕੀਜੈ, ਜਿਹ ਮਾਲ ਆਪਣੀ ਲੀਜੈ। ਅਸੀਂ ਕਿਹੜੇ ਰੱਬ ਨੂੰ ਭਾਉਣਾ ਹੈ? ਭੁੱਖੇ ਰਹਿ ਕੇ ਕਿਸੇ ਵੀ ਤਰ੍ਹਾਂ ਦਾ, ਮੰਨ ਲਓ ਅਸੀਂ ਜਿਹੜੇ ਵਰਤ ਆਦਿ ਜੋ ਵੀ ਅਸੀਂ ਕਰਦੇ ਹਾਂ, ਆਪਣੇ ਮਨ ਦੀ ਸੰਤੁਸ਼ਟੀ ਹੈ, ਜਿਹੜਾ ਕੋਈ ਰੱਖਦਾ ਰੱਖੇ, ਪਰ ਗੱਲ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਆਪਾਂ ਕਰਦੇ ਪਏ ਹਾਂ। ਕਬੀਰ ਜੀ ਤਾਂ ਮਾਲਾ ਸੁੱਟਦੇ ਪਏ ਨੇ, ਮੈਨੂੰ ਆਹ ਅਨਾਜ ਚਾਹੀਦਾ, ਮੰਗਾਂਗਾ ਕਿੱਥੇ? ਭਗਤ ਧੰਨਾ ਜੀ ਮੰਗਦੇ ਪਏ ਨੇ।
ਦਾਲ ਸੀਧਾ ਮੰਗੋਗੇ, ਅਸੀਂ ਭੁੱਖੇ ਰੱਖ ਕੇ ਕਿਸ ਤਰੀਕੇ, ਦੂਜਾ ਪੱਖ ਹੈ ਸਾਡੇ, ਅਸੀਂ ਭੁੱਖੇ ਰਹਿ ਕੇ ਰੱਬ ਨੂੰ ਪਾਉਣਾ। ਰੱਬ ਸਾਨੂੰ ਭੁੱਖੇ ਤੋਂ ਤਕਲੀਫ ਥੋੜ੍ਹਾ ਦੇ ਰਿਹਾ ਰੱਬ ਕਿ ਤੂੰ ਭੁੱਖਾ ਰਵੇਂਗਾ, ਰਹਿਮਤ ਤੇਰੇ ਤੇ ਫਿਰ ਵਰਸੇਗੀ। ਸਤਿਗੁਰੂ ਤਾਂ ਕਹਿੰਦੇ ਨੇ ਤੂੰ ਦੋਵੇਂ ਪੈੜਾਂ ਤੇ ਹੈ, ਨਾ ਸੁਹਾਗਣ ਜਿਹੜਾ ਚੰਗਾ ਗੁਣਾਂ ਵਾਲੀ, ਨਾ ਦੁਹਾਗਣ, ਨਾ ਤੂੰ ਇਧਰਲੇ ਪਾਸੇ, ਨਾ ਤੂੰ ਉਹਦੇ ਵਿਚਕਾਰ ਹੈ। ਨਾਮ ਨਿਸ਼ਾਨੀ ਖਤਮ ਹੈ, ਨਾ ਦੁਹਾਗਣ ਨਾ ਸੁਹਾਗਣ, ਵਿਚਕਾਰ। ਇਹਦੇ ਕਰਕੇ ਸਤਿਗੁਰੂ ਦਾ ਹੁਕਮ ਹੁੰਦਾ, ਉਹਨੂੰ ਸਿਰ ਮੱਥੇ ਪ੍ਰਵਾਨ ਕਰਨਾ ਪੈਂਦਾ। ਸਤਿਗੁਰੂ ਕਹਿੰਦੇ ਨੇ ਸੱਚਾ ਸੌਦਾ ਕਰ, ਤੇਰਾ ਦਰਗਾਹ ਦੇ ਵਿੱਚ ਪ੍ਰਵਾਨ ਹੋਵੇਗਾ। ਸਮਾਪਤੀ ਦਾ ਸਮਾਂ ਹੁੰਦਿਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।